ਮਰਨ ਵਰਤ ਤੇ ਬੈਠਾ ਤੂੰ ਭੋਖਣ ਪਾਣਾ ਸ਼ੇਰਾ ਤੇਰੇ ਇਸ ਅਨਸਨ ਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਤੇਰੇ ਇਸ ਅਨਸਨ ਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ ਕਿਸਾਨੀ ਲਈ ਪਰਿਵਾਰ ਤੂੰ ਛੱਡਿਆ ਧੰਨ ਜਿਗਰਾ ਤੇਰਾ ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡੱਲੇ ਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡ੍ਰਿਪ ਲਵਾ ਕੇ ਹੋ ਜਾਂਦਾ ਖੜਾ ਡ੍ਰਿਪ ਲਵਾ ਕੇ ਹੋ ਜਾਂਦਾ ਖੜਾ 14 ਦੀ ਖੇਤ ਤਿਆਰੀ ਐ ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ ਕੋਈ ਕੀ ਕਰ ਲੈਂਦਾ ਤੇਰਾ ਢੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਢੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ ਪਵਨ ਕੇ ਲਾਭੀ ਆਖੇ ਤੈਨੂੰ ਪਵਨ ਕੇ ਲਾਭੀ ਆਖੇ ਤੈਨੂੰ ਤਨ ਜੇ ਕਰ ਆਇਆ ਤੇਰਾ ੱੱਲੇ ਵਾਲ ਨੂੰ ਦੇਖ ਕਿਸਾਨੋ ਸਿਰ ਚੁੱਕਦਾ ਏ ਮੇਰਾ ੱੱਲੇ ਵਾਲ ਨੂੰ ਵੇਖ ਕਿਸਾਨੋ ਸਿਰ ਚੁੱਕਦਾ ਏ ਮੇਰਾ ਮਰਨ ਵਰਤ ਤੇ ਬੈਠਾ ਤੂੰ ਭੁਖਣ ਪਾਣਾ ਸ਼ੇਰਾ ਤੇਰੇ ਇਸ ਅਣਸੰਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਤੇਰੇ ਇਸ ਅਣਸੰਨੇ ਬਾਪੂ ਸੈਂਟਰ ਨੂੰ ਪਾਇਆ ਕੇਰਾ ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ ਕਿਸਾਨੀ ਲਈ ਪਰਿਵਾਰ ਤੂੰ ਛੱਡਿਆ ਧੰਨ ਜਿਗਰਾ ਤੇਰਾ ਡੱਲੇ ਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡ੍ਰਿਪ ਲਵਾ ਕੇ ਹੋ ਜਾਂਦਾ ਕੜਾ ਡ੍ਰਿਪ ਲਵਾ ਕੇ ਹੋ ਜਾਂਦਾ ਕੜਾ 14 ਦੀ ਖਿੱਚ تیاری ਐ ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਐਮਐਸਪੀ ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ ਜੇ ਤੂੰ ਚਾਹੁੰਦਾ ਬਿਕ ਵੀ ਜਾਂਦਾ ਜੇ ਤੂੰ ਚਾਹੁੰਦਾ ਬਿਕਬੀ ਜਾਂਦਾ ਕੋਈ ਕੀ ਕਰ ਲੈਂਦਾ ਤੇਰਾ ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ ਮਨ ਹੀ ਮਨ ਵਿੱਚ ਹੋਇਆ ਪੱਕਾ ਤੂੰ ਪਿੱਛੇ ਮੁੜ ਨਾ ਤਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ 14 ਨੂੰ ਤੋੜੀ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ ਪਵਨ ਕਿਲਾ ਵੀ ਆਖੇ ਤੈਨੂੰ ਪਵਨ ਕਿਲਾ ਵੀ ਆਖੇ ਤੈਨੂੰ ਧੰਨ ਜਿਗਰਾ ਏ ਤੇਰਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਦੱਲੇਵਾਲ ਨੂੰ ਵੇਖ ਕਿਸਾਨੋ ਸਿਰ ਚੁੱਕਦਾ ਏ ਮੇਰਾ